ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਕੁਛ ਹੈਂਡ ਵਰਕ ਦੇ ਤੇ ਕੁਛ ਧਾਗੇ ਦੇ ਵਰਕ ਦੇ ਸੂਟ। ਇਹ ਹੈਗਾ ਮਜੈਂਟਾ ਕਲਰ, ਇਹ ਥੋੜ੍ਹੀ ਜਿਹੀ ਇਹਦੇ 'ਚ ਹੋਰ ਕਲਰ ਆ ਰਿਹਾ ਕੈਮਰੇ 'ਚ, ਪਰ ਇਹ ਮਜੈਂਟਾ ਕਲਰ ਆ। ਦੇਖੋ ਕਿੰਨਾ ਵਧੀਆ ਕੱਪੜਾ ਆਪਾਂ ਹੀ ਲਿਆ ਕੇ ਦਿੱਤਾ ਸੀ ਇਹ। ਤੇ ਦੇਖੋ ਜੀ, ਇਹ ਹੈਗਾ ਇਹਦੇ ਹੈਂਡ ਵਰਕ ਦਾ ਕੰਮ। ਇਹ ਹੈਗਾ ਬਾਜੂ ਦਾ ਕੰਮ, ਇਹ ਹੈਗਾ ਦੂਜੀ ਬਾਜੂ ਦਾ ਕੰਮ, ਤੇ ਇਸ ਤੋਂ ਬਾਅਦ ਆ ਗਿਆ ਇਹਦੇ ਘੇਰੇ ਦਾ ਕੰਮ। ਇਹ ਇਹਦੇ ਘੇਰੇ ਦਾ ਕੰਮ ਹੈ। ਘੇਰੇ ਤੇ ਤਿੰਨ ਫਲਾਵਰ ਪਵਾਏ ਇਹਨਾਂ ਨੇ ਤੇ ਆ ਡਾਟਸ ਇੱਥੋਂ ਤੱਕ ਝਾਕਾਂ ਤੱਕ ਕਰਵਾਏ। ਤੇ ਇਹ ਆ ਗਿਆ ਇਹਦੀ ਮੂਹਰੀ ਦਾ ਕੰਮ। ਦੇਖੋ ਜੀ ਧਿਆਨ ਨਾਲ, ਇਹਦੀ ਮੂਹਰੀ ਦਾ ਕੰਮ ਆ, ਦੋਨਾਂ ਮੂਹਰੀਆਂ ਤੇ ਕਰਿਆ ਹੋਇਆ, ਦੂਜੀ ਤਾਂ ਉਧਰਲੇ ਸਾਈਡ ਤੇ ਕਰਿਆ ਹੋਇਆ। ਦੇਖੋ ਕਿੰਨਾ ਹੈਂਡ ਵਰਕ ਦਾ ਕੰਮ ਹੈ, ਨੀਟ ਐਂਡ ਕਲੀਨ ਹੈ ਕੰਮ ਹੈ, ਦਬਕੇ ਦਾ ਕੰਮ ਹੈ, ਮੋਤੀ ਪਾਇਆ ਹੋਇਆ ਤੇ ਉੱਪਰ ਆ ਸਾਰਾ ਤਿੱਲੇ ਦਾ ਕੰਮ ਕਰਿਆ ਹੋਇਆ। ਦੇਖੋ ਧਿਆਨ ਨਾਲ ਕਿੰਨਾ ਨੀਟ ਐਂਡ ਕਲੀਨ ਕੰਮ ਹੈ। ਇਹ ਆਪਣਾ ਹੈਗਾ ਹੈਂਡ ਵਰਕ ਦਾ ਸੂਟ। ਤੁਸੀਂ ਧਾਗੇ ਤੇ ਹੈਂਡ ਵਰਕ ਤੇ ਜਿੱਦਾਂ ਚਾਹੋ ਉੱਦਾਂ ਬਣਵਾ ਸਕਦੇ ਹੋ। ਤੇ ਚਲੋ ਜੀ, ਆਪਾਂ ਹੋਰ ਵੀ ਦਿਖਾਉਣੇ ਆ ਤੁਹਾਨੂੰ ਸੂਟ ਅੱਗੇ।